ਜਾਗੋ ਰਾਖੇ ਸਾਈਆਂ, ਮਾਰ ਸਕੇ ਨਾ ਕੋਈ। ਇਹ ਜੋ ਸੜਕੀ ਹਾਦਸੇ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਫਰੀਦਕੋਟ ਤੋਂ ਗੁਜ਼ਰਦੇ ਨੈਸ਼ਨਲ ਹਾਈਵੇ 54 ਦੀਆਂ ਨੇ, ਜਿੱਥੇ ਇੱਕ ਗੱਡੀ ਡਿਵਾਈਡਰ ਦੇ ਵਿਚਾਲੇ ਬੁਰੀ ਤਰ੍ਹਾਂ ਫਸੀ ਹੋਈ ਹੈ ਅਤੇ ਚਕਨਾਚੂਰ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਗੱਡੀ ਦੇ ਵਿੱਚ ਇੱਕ ਸਵਾਰ ਸੀ, ਪਰ ਗੱਡੀ ਦਾ ਚਾਲਕ ਬਿਲਕੁਲ ਠੀਕ ਠਾਕ ਹੈ। ਜਾਣਕਾਰੀ ਨਿਕਲ ਕੇ ਸਾਹਮਣੇ ਇਹ ਆਈ ਹੈ ਕਿ ਨੈਸ਼ਨਲ ਹਾਈਵੇ 54 ਪਿੰਡ ਜੰਡਵਾਲਾ ਦੇ ਨਜ਼ਦੀਕ ਇਹ ਸੜਕੀ ਹਾਦਸਾ ਵਾਪਰਿਆ। ਹਾਦਸੇ ਦਾ ਕਾਰਨ ਦੱਸਿਆ ਜਾ ਰਿਹਾ ਹੈ ਕਿ ਸੜਕ ਦੇ ਵਿਚਾਲੇ ਜੋ ਜੰਪ ਬਣੇ ਹੋਏ, ਉਸ ਦੇ ਕਾਰਨ ਗੱਡੀ ਜੰਪ ਹੋ ਕੇ ਡਿਵਾਈਡਰ ਦੇ ਵਿਚਾਲੇ ਫਸ ਗਈ ਅਤੇ ਬੁਰੀ ਤਰ੍ਹਾਂ ਭੰਨੀ ਗਈ। ਪਰ ਇਸ ਵਿੱਚ ਗੁਰਦਾਸਪੁਰ ਦਾ ਰਹਿਣ ਵਾਲਾ ਵਾਸੀ ਉਹ ਸਹੀ ਸੀ ਅਤੇ ਹੁਣ ਇਹ ਐਕਸੀਡੈਂਟ ਦੀ ਵੀਡੀਓ ਸਾਹਮਣੇ ਆਈ ਹੈ ਅਤੇ ਕਾਰਨਾਂ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰਾ ਦੇ ਆਗੂ ਸਿੰਘ ਵੱਲੋਂ ਕਿਤੇ ਨਾ ਕਿਤੇ ਟੋਲ ਪਲਾਜ਼ਾ ਉੱਪਰ ਵੀ ਸਵਾਲ ਖੜੇ ਕੀਤੇ ਗਏ ਕਿ ਉਹਨਾਂ ਵੱਲੋਂ ਟੋਲ ਲਿਆ ਜਾਂਦਾ ਹੈ, ਪਰ ਟੋਏ ਨਹੀਂ ਭਰੇ ਜਾਂਦੇ ਅਤੇ ਕਈ ਜੰਪ ਬਣੇ ਹੋਏ ਨੇ, ਜਿਸ ਕਾਰਨ ਅਕਸਰ ਹੀ ਇਹ ਸੜਕੀ ਹਾਦਸੇ ਵਾਪਰਦੇ ਨੇ। ਜੋ ਇਹ ਮੂਲ ਬੋਲ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿ ਕਿਸ ਤਰ੍ਹਾਂ ਗੱਡੀ ਦੇ ਪਰਖੱਚੇ ਉੱਡੇ ਹੋਏ ਨੇ। ਤੁਸੀਂ ਵੀ ਸੁਣੋ ਇਸ ਬਾਰੇ ਹੋਰ ਕੀ ਜਾਣਕਾਰੀ ਸਾਂਝੀ ਕਰਦੇ ਨੇ ਕਿਸਾਨ ਆਗੂ ਸੋਨਾ ਸਿੰਘ।
ਅੱਜ ਖੜੇ ਆ NH 54 ਤੇ। NH 54 ਤੇ ਘੱਟੋ ਘੱਟ ਤਿੰਨ ਟੋਲ ਪਲਾਜ਼ੇ ਆ। ਕੰਪਨੀ ਨੇ ਸੜਕ ਬਣਾਈ ਹੈ, ਉਹ ਸੜਕ ਤੇ ਜਿਹੜਾ ਖਰਚਾ ਹੋਇਆ ਉਹਦਾ ਜਿਹੜੀ ਆ ਉਗਰਾਹੀ ਟੋਲ ਪਲਾਜ਼ੇ ਰਾਹੀਂ ਕੀਤੀ ਜਾਂਦੀ ਹੈ, ਪਰ ਇਹ ਸੜਕ ਪਤਾ ਨਹੀਂ ਕਿਹੜੇ ਮੰਤਰੀ ਨੇ ਕਿਹਨੇ ਪਾਸ ਕੀਤੀ ਹੈ। ਇਹਦੇ ਵਿੱਚ ਜੰਪ ਸਭ ਤੋਂ ਵੱਧ ਆ। ਆਹ ਤੁਸੀਂ ਤੁਹਾਨੂੰ ਵਿਖਾਉਣੇ ਆ। ਆਹ ਜੰਪ ਤੋਂ ਇੰਡੀਗੋ ਗੱਡੀ ਬੁੜਕੀ ਹੈ, ਜਿਸ ਗੱਡੀ ਦਾ ਡੱਕਾ ਨਹੀਂ ਬਚੇਗਾ, ਪਰ ਜਾਨੀ ਨੁਕਸਾਨ ਤੋਂ ਬਚ ਗਿਆ, ਮਾਲੀ ਨੁਕਸਾਨ ਬਹੁਤ ਵੱਡਾ ਉਸ ਵੀਰ ਦਾ ਹੋਇਆ ਜਿਹਦੀ ਗੱਡੀ ਹੈ। ਉਧਰ ਤੁਸੀਂ ਦੇਖ ਸਕਦੇ ਹੋ, ਪਿੰਡ ਜੰਡਲ ਆ ਇਹ, ਇੱਥੇ ਅਸੀਂ ਖੜੇ ਆ ਇਸ ਵਕਤ ਜੰਡਲ ਦੀ ਹੱਦ ਦੇ ਵਿੱਚ, NH 54 ਦੇ ਉੱਤੇ ਆ। ਸਾਡੀ ਬੇਨਤੀ ਆ ਭਾਈ, ਤੁਸੀਂ ਟੋਲ ਪਲਾਜ਼ੇ ਦਾ ਲੈ ਲੈਂਦੇ ਹੋ ਵੱਡੇ ਵੱਡੇ, ਓਨਾ ਤੇਲ ਦਾ ਖਰਚਾ ਨਹੀਂ ਆਉਂਦਾ ਅੰਮ੍ਰਿਤਸਰ ਜਾਣ ਤੇ ਜਿੰਨਾ ਤੁਹਾਡਾ ਟੋਲ ਪਲਾਜ਼ੇ ਦਾ ਖਰਚਾ ਹੈ। ਤਾਂ ਜਿਹੜਾ ਨੁਕਸਾਨ ਆਮ ਲੋਕਾਂ ਦਾ ਆਵਾਜਾਈ ਦੇ ਵਿੱਚ ਹੋ ਰਿਹਾ, ਤਾਂ ਇਹਦੀ ਬਈ ਖਾਨਾ ਪੂਰਤੀ ਕੌਣ ਕਰੂਗਾ? ਇਹਦੇ ਜ਼ਿੰਮੇਵਾਰ ਜਿਹੜੀ ਕੰਪਨੀ ਨੇ ਸੜਕ ਬਣਾਈ ਆ ਉਹ ਆ। ਇੰਨੀਆਂ ਬੇਨਤੀਆਂ ਕਰਦਾ ਅਰਦਾਸ ਖਿਮਾ ਜਾਚਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।